ਜਿਹੜੀ ਜੀ ਮੇਨ ਮੰਗ ਸਾਡੇ ਸਾਥੀਆਂ ਨੇ ਅੱਜ ਰੱਖੀ ਆ ਜੀ ਵੀ ਇਹ ਸਾਥੀਆਂ ਦੀ ਵੀ ਜਿਹੜੀ ਇਲੈਕਸ਼ਨ ਡਿਊਟੀ ਦੇ ਵਿੱਚ ਜਿਹੜੀ ਬੀਐਲਓ ਦੀ ਲੱਗੀ ਹੈ ਜੀ, ਸਾਡੇ ਸਕੱਤਰ ਸਾਹਿਬ ਨੇ ਪੂਰੀ ਗੱਲ ਪਹਿਲਾਂ ਵਿਸਤਾਰ 'ਚ ਦੱਸਤੀ ਹੈ ਜੀ। ਇਹਨਾਂ ਦੀ ਇੱਕ ਜਿਹੜੀ ਮੇਨ ਮੰਗ ਹੈ ਜੀ ਸਾਡੀ ਵੀ ਜਿਹੜੀ ਸਾਥੀ ਇਹ ਲਗਭਗ ਸੌ ਸੌ ਕਿਲੋਮੀਟਰ ਤੱਕ ਡਿਊਟੀ ਲੱਗੀ ਹੈ ਜੀ, ਸੱਠ ਤੋਂ ਸੌ ਸੌ ਕਿਲੋਮੀਟਰ ਤੱਕ, ਉਹਦੇ ਵਿੱਚ ਸਾਡੇ ਜਿਹੜੀਆਂ ਲੇਡੀ ਸਟਾਫ ਨੇ ਉਹਨਾਂ ਦੀ ਵੀ ਇਹ ਜਿਹੜੀ ਹੈ ਡਿਊਟੀ ਇੱਥੋਂ ਇੱਕ ਹਲਕੇ ਤੋਂ ਦੂਜੇ ਹਲਕੇ ਤੱਕ ਲਗਭਗ ਲੇਡੀ ਸਟਾਫ ਜਿਹੜਾ ਆ ਸੱਤਰ ਸੱਤਰ ਕਿਲੋਮੀਟਰ ਡਿਊਟੀ ਦੇਣ ਜਾ ਰਿਹਾ ਜੀ ਉਹ। ਤੇ ਕੁਝ ਕੇਸ ਇੱਥੇ ਇਹੋ ਜਿਹੇ ਸਾਥੀ ਵੀ ਹੈਗੇ ਜਿਹੜੇ ਕਪਲ ਕੇਸ ਹੈ ਜੀ। ਕਪਲ ਕੇਸ ਮਤਲਬ ਵੀ ਉਹਨਾਂ ਦੇ ਮੀਆਂ ਬੀਵੀ ਦੋਨੋਂ ਜੀ, ਤੇ ਦੋਨਾਂ ਬੰਦਿਆਂ ਦੀ ਕਿਸੇ ਦੀ ਸੱਠ ਕਿਲੋਮੀਟਰ ਹੈ ਜੀ, ਕਿਸੇ ਦੀ ਸੱਤਰ ਕਿਲੋਮੀਟਰ ਹੈ ਜੀ, ਤੇ ਉਹ ਇੰਨੀ ਕੁ ਹਰਾਸਮੈਂਟ ਹੁੰਦੀ ਪਈ ਹੈ ਜੀ। ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਰੱਖਦੇ ਪਏ ਹਾਂ ਜੀ ਕਿ ਘੱਟੋ ਘੱਟ ਕਪਲ ਕੇਸ ਦੇ ਵਿੱਚ ਸਾਨੂੰ ਇੱਕ ਬੰਦੇ ਨੂੰ ਛੂਟ ਦਿੱਤੀ ਜਾਏ ਜੀ, ਪਰ ਨਹੀਂ ਜੀ, ਇੱਥੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਨਹੀਂ ਸਾਨੂੰ ਸੁਣਿਆ ਜਾ ਰਿਹਾ ਜੀ। ਬਿਲਕੁਲ ਜੀ, ਸਾਰੇ ਹੀ ਸਾਰੇ ਹੀ ਵਿੱਚ ਅਸੀਂ ਉਹ ਉੱਚ ਲੈਂਦੇ ਚ ਕੋਈ ਬੰਦਾ ਹਾਰਟ ਦਾ ਮਰੀਜ਼ ਆ, ਕੋਈ ਕਿਸੇ ਤਰ੍ਹਾਂ ਦਾ ਮਰੀਜ਼ ਆ ਜੀ, ਪਰ ਗੱਲ ਸਾਡੀ ਨਹੀਂ ਸੁਣੀ ਜਾ ਰਹੀ ਜੀ। ਅਸੀਂ ਅਸੀਂ ਡਿਊਟੀਆਂ ਦੇਣ ਤੋਂ ਨਹੀਂ ਭੱਜਦੇ ਜੀ, ਠੀਕ ਨਹੀਂ, ਤੇ ਘੱਟੋ ਘੱਟ ਹਲਕਾ ਦੇ ਇੱਕ ਰੱਖਿਆ ਜਾਏ ਜੀ, ਠੀਕ ਹੈ ਜੀ। ਵੀ ਇੱਕ ਸਾਥੀ ਜਿਹੜਾ ਦੀਨਾਨਗਰ ਦਾ ਜੀ, ਉਹਨੂੰ ਬਟਾਲੇ ਸੁੱਟਿਆ ਹੋਇਆ ਜੀ, ਇੱਕ ਸਾਥੀ ਕੋਈ ਜਿਹੜਾ ਬਟਾਲੇ ਦਾ ਜੀ, ਉਹਨੂੰ ਦੀਨਾਨਗਰ ਸੁੱਟਿਆ ਹੋਇਆ ਜੀ। ਘੱਟੋ ਘੱਟ ਹਲਕੇ ਦਾ ਇੱਕ ਰੱਖੋ। ਦੂਜੀ ਗੱਲ, ਜਿਹੜੇ ਜਿਹੜੇ ਬੀਐਲਓ ਸਾਥੀ ਨੇ ਉਹ ਪੂਰਾ ਸਾਲ ਬਾਰਾਂ ਮਹੀਨੇ ਚੌਵੀ ਘੰਟੇ ਲਗਭਗ ਔਨ ਡਿਊਟੀ ਰਹਿੰਦੇ ਨੇ ਜੀ, ਠੀਕ ਹੈ ਜੀ, ਪਰ ਉਹਨਾਂ ਦੀ ਜਿਹੜੀ ਇਲੈਕਸ਼ਨ 'ਚ ਡਿਊਟੀ ਲਾ ਕੇ ਬਿਲਕੁਲ ਜੀ ਪੂਰੀ ਤਰ੍ਹਾਂ ਹਰਾਸ ਕੀਤਾ ਜਾ ਰਿਹਾ ਜੀ। ਸਾਡਾ ਦੂਰੀ ਨੂੰ ਲੈ ਕੇ ਵੀ ਮਸਲਾ ਜੀ, ਜਿਹੜਾ ਜਿਹੜੀ ਇੱਕ ਜਿਹੜਾ ਸਾਡਾ ਦੂਰੀ ਨੂੰ ਲੈ ਕੇ ਵੀ ਮਸਲਾ ਹੈ ਜੀ ਤੇ ਡਿਊਟੀ ਨੂੰ ਲੈ ਕੇ ਵੀ ਮਸਲਾ ਜੀ, ਕਿਉਂਕਿ ਜਿਹੜੀ ਸਾਡੀ ਜਿੱਥੇ ਮੇਨ ਮੰਗ ਹੈ ਜੀ ਉਹ ਸਾਡੀ ਬੀਐਲਓ ਸਾਥੀਆਂ ਦੀ ਕਿ ਜਿਹੜੇ ਸਾਥੀ ਲ- ਪੂਰੇ ਬਾਰਾਂ ਮਹੀਨੇ ਚੌਵੀ ਘੰਟੇ ਔਨ ਡਿਊਟੀ ਰਹਿੰਦੇ ਨੇ ਜੀ, ਉਹਨਾਂ ਨੂੰ ਬਿਨਾਂ ਕਿਸੇ ਟ੍ਰੇਨਿੰਗ ਤੋਂ, ਬਿਨਾਂ ਕਿਸੇ ਸਿੱਖਿਆ ਤੋਂ ਇਹ ਡਿਊਟੀਆਂ ਲਾਈਆਂ ਜਾ ਰਹੀਆਂ ਜੀ। ਜੋ ਸਾਡੇ ਸਾਡੇ ਪ੍ਰਧਾਨ ਸਾਹਿਬ ਜੀ, ਜੋ ਸਕੱਤਰ ਸਾਹਿਬ ਜੀ ਸਾਨੂੰ ਕਹਿਣਗੇ ਜੀ, ਅਸੀਂ ਅੱਜ ਬੈਠੇ ਹਾਂ ਜੀ ਇੱਥੇ, ਜੋ ਸਾਨੂੰ ਅੱਜ ਪ੍ਰਸ਼ਾਸਨ ਲਿਖਤੀ ਤੌਰ ਤੇ ਪੂਰੀ ਤਰ੍ਹਾਂ ਸਾਨੂੰ ਡਿਊਟੀ ਤੋਂ ਪੂਰੀ ਰਾਹਤ ਨਹੀਂ ਦਿੰਦਾ, ਅੱਜ ਅਸੀਂ ਸ਼ਾਮ ਤੱਕ ਇੱਥੇ ਬੈਠਾਂਗੇ ਜੀ। ਇਹ ਸਾਡੇ ਸਾਰੇ ਸਾਥੀਆਂ ਦੀ ਰਾਏ ਨਾਲ ਹੋਏਗਾ ਜੀ, ਜੋ ਵੀ ਅਸੀਂ ਅਗਲਾ ਫੈਸਲਾ ਲਵਾਂਗੇ। ਫਿਲਹਾਲ ਦੀ ਘੜੀ ਅੱਜ ਅਸੀਂ ਇੱਥੇ ਬੈਠੇ ਹਾਂ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡਾ ਇੱਥੇ ਸਾਡੀ ਗੱਲ ਸੁਣਨ ਵਾਸਤੇ ਪਹੁੰਚੇ ਹੋ। ਮੈਂ ਜੀ ਗੁਰਦਾਸਪੁਰ ਤੋਂ ਗੁਰਮੁਖ ਸਿੰਘ, ਬੀਐਲਓ ਯੂਨੀਅਨ ਦਾ ਜਨਰਲ ਸਕੱਤਰ। ਤੋਂ ਮੇਨ ਤਾਂ ਸਰ ਇਹ ਹੈਗਾ ਕਿ ਸਾਡੇ ਜਿਵੇਂ ਬੀਐਲਓ ਦੀ ਸਾਡੀ ਚੌਵੀ ਘੰਟੇ, ਮਤਲਬ ਬਾਰਾਂ ਮਹੀਨੇ ਸਾਡੀ ਡਿਊਟੀ ਚੱਲਦੀ ਰਹਿੰਦੀ ਹੈ। ਬੀਐਲਓ ਦੇ ਤੌਰ ਤੇ ਅਸੀਂ ਵੋਟਾਂ ਬਣਾਉਣੀਆਂ, ਕੱਟਣੀਆਂ, ਸੁਧਾਰ ਕਰਨਾ। ਹੁਣ ਜੋ ਕਿ ਪੂਰੇ ਦੇਸ਼ ਦੇ ਵਿੱਚ ਐਸਆਈਆਰ ਦਾ ਕੰਮ ਚੱਲ ਰਿਹਾ, ਉਹ ਵੀ ਅਸੀਂ ਕੰਮ ਕਰ ਰਹੇ ਹਾਂ, ਜੋ ਕਿ ਕਾਫੀ ਮਤਲਬ ਦੁਬਿਧਾ ਵਾਲਾ ਕੰਮ ਹੈਗਾ, ਗੁੰਝਲਦਾਰ ਕੰਮ ਹੈਗਾ, ਜਿਹਦੇ ਵਿੱਚ ਤੁਸੀਂ ਵੇਖਿਆ ਹੋਣਾ ਕਿ ਸਾਡੇ ਦੇਸ਼ ਦੇ ਵਿੱਚ ਕਾਫੀ ਬੀਐਲਓ ਜਿਹੜੇ ਆਤਮ ਹੱਤਿਆ ਕਰ ਚੁੱਕੇ ਨੇ। ਅਸੀਂ ਉਹ ਕੰਮ ਵੀ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਇਹਨਾਂ ਨੇ ਕੀ ਕੀਤਾ ਸਾਡੇ ਗੁਰਦਾਸਪੁਰ ਪ੍ਰਸ਼ਾਸਨ ਨੇ ਕਿ ਜਿਹੜੀਆਂ ਤਿੰਨ ਰਿਹਰਸਲਾਂ ਹੁੰਦੀਆਂ ਇਲੈਕਸ਼ਨ ਤੋਂ ਪਹਿਲਾਂ, ਪਹਿਲੀ ਰਿਹਰਸਲ ਦੇ ਵਿੱਚ ਇੱਥੇ ਅੱਸੀ ਪਰਸੈਂਟ ਮੈਂਬਰ ਸੀ, ਦੂਜੀ 'ਚ ਰਹਿ ਗਏ ਪੰਜਾਹ ਔਰ ਤੀਜੀ 'ਚ ਰਹਿ ਗਏ ਨੇ ਲਗਭਗ ਤੀਹ ਪਰਸੈਂਟ। ਇਹ ਸਾਰਾ ਕੁਝ ਹੋਇਆ ਆਪਣੇ ਪੰਜਾਬ ਸਰਕਾਰ ਦੇ ਐਮਐਲਏ ਦੀ ਮਿਲੀ ਭੁਗਤ ਦੇ ਨਾਲ ਜਿਨ੍ਹਾਂ ਨੇ ਸਿਫਾਰਿਸ਼ ਪਵਾਈ ਹੈ, ਉਹਨਾਂ ਸਾਰਿਆਂ ਦੀਆਂ ਡਿਊਟੀਆਂ ਕੱਟਤੀਆਂ ਨੇ। ਸਾਰੀਆਂ ਡਿਊਟੀਆਂ ਇਹਨਾਂ ਚੁੱਕ ਕੇ ਬੀਐਲਓ ਨੂੰ ਲਾਤਾ। ਬੀਐਲਓ ਨੂੰ ਸਾਰਿਆਂ ਨੂੰ ਇਹਨਾਂ ਨੇ ਸਿੱਧੇ ਤੌਰ 'ਤੇ ਪ੍ਰੈਜ਼ਾਈਡਿੰਗ ਹੀ ਲਾ ਦਿੱਤੀ ਹੈਗੀ ਹੈ ਡਿਊਟੀ, ਜੋ ਕਿ ਮੇਨ ਉੱਥੇ ਬੰਦਾ ਜ਼ਿੰਮੇਵਾਰ ਹੁੰਦਾ। ਸਾਰਿਆਂ ਨੂੰ ਪ੍ਰੈਜ਼ਾਈਡਿੰਗ ਲਾਤੀ ਹੈ, ਜਦੋਂ ਕਿ ਕੁਝ ਬੰਦੇ ਨੇ ਅਜੇ ਉਹਨਾਂ ਨੂੰ ਛੇ ਮਹੀਨੇ ਹੋਇਆ ਨੌਕਰੀਆਂ 'ਚ ਆਇਆਂ ਨੂੰ, ਨਾ ਉਹਨਾਂ ਦੀ ਕੋਈ ਰਿਹਰਸਲ। ਹੁਣ ਰਾਤ ਫੋਨ ਆ ਰਹੇ ਨੇ, ਹੁਣੇ ਫੋਨ ਆਇਆ ਮੈਨੂੰ ਵੀ, ਹੁਣੇ ਫੋਨ ਆ ਗਿਆ ਵੀ ਤੁਹਾਡੀ ਪ੍ਰੈਜ਼ਾਈਡਿੰਗ ਲਾਈ ਜਾਂਦੀ ਹੈ ਮੈਰੀਟੋਰੀਅਸ 'ਚ, ਜਦੋਂ ਕਿ ਨਾ ਮੇਰੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਬਾਤ। ਔਰ ਇਹਨਾਂ ਨੇ ਜਿਹੜੇ ਸਾਡੇ ਕੋਲੋਂ ਸਾਈਨ ਕਰਵਾਉਣੇ ਨੇ, ਉਹ ਤਿੰਨ ਕਾਲਮ ਦਿੱਤੇ ਗਏ ਨੇ ਕਿ ਤੁਹਾਡੀ ਪਹਿਲੀ ਰਿਹਰਸਲ ਲੱਗੀ, ਦੂਜੀ, ਤੀਜੀ। ਸਾਨੂੰ ਕਹਿੰਦੇ ਨੇ ਕਿ ਉੱਥੇ ਸਾਈਨ ਵੀ ਕਰੋ ਵੀ ਤੁਹਾਡੀਆਂ ਤਿੰਨ ਰਿਹਰਸਲਾਂ ਲੱਗੀਆਂ ਨੇ। ਮਤਲਬ ਹਰ ਸਰਾਸਰ ਬਿਲਕੁਲ ਬੀਐਲਓ ਦੇ ਨਾਲ ਧੱਕਾ ਹੋ ਰਿਹਾ। ਤੇ ਅਸੀਂ ਗੁਰਦਾਸਪੁਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤੇ ਸਾਡੀ ਜਿਹੜੀ ਹੈਗੀ ਬੀਐਲਓ ਡਿਊਟੀ ਕੱਟ ਦਿੱਤੀ ਜਾਵੇ ਤੇ ਫਿਰ ਅਸੀਂ ਚੋਣ ਕਮਿਸ਼ਨ ਦੀ ਜਿਹੜੀ ਆ ਇਲੈਕਸ਼ਨ ਡਿਊਟੀ ਉਹ ਦੇਣ ਵਾਸਤੇ ਤਿਆਰ ਹਾਂ, ਨਹੀਂ ਤਾਂ ਫਿਰ ਅਸੀਂ ਅੱਜ ਇੱਥੇ ਬੈਠੇ ਹਾਂ, ਇੱਥੇ ਧਰਨਾ ਮੁਰਦਾਬਾਦ ਜਿੰਦਾਬਾਦ ਕਰਾਂਗੇ। ਸਾਡੀ ਯੂਨੀਅਨ ਜਿਹੜੀ ਸਾਰੇ ਇਕੱਠ ਹੋ ਰਿਹਾ, ਅਜੇ ਹੌਲੀ ਹੌਲੀ ਸਾਡੀ ਗਿਣਤੀ ਹੋਰ ਵੱਧ ਰਹੀ ਹੈ। ਸੋ ਇੱਥੇ ਅਸੀਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ ਜਾਂਦਾ। ਜਦੋਂ ਕਿ ਅੱਜ ਤੋਂ ਪੰਜ ਦਿਨ ਪਹਿਲਾਂ ਸਾਨੂੰ ਇੱਥੋਂ ਛੂਟ ਦਿੱਤੀ ਗਈ ਸੀ ਡੀਸੀ ਦਫ਼ਤਰ ਵੱਲੋਂ ਕਿ ਤੁਹਾਨੂੰ ਜਿਹੜੀ ਬੀਐਲਓ ਨੂੰ ਡਿਊਟੀ ਕਰਨ ਦੀ ਲੋੜ ਨਹੀਂ, ਪਰ ਰਾਤੋਂ ਰਾਤ ਫਿਰ ਇਹਨਾਂ ਨੇ ਡਿਊਟੀਆਂ ਲਾਤੀਆਂ ਨੇ ਸਾਡੀਆਂ। ਪੰਜਾਬ ਇਲੈਕਸ਼ਨ ਕਮਿਸ਼ਨ ਨੇ ਵੀ ਧੱਕਾ ਕਰ ਰਿਹਾ, ਹਰ ਕੋਈ ਬੀਐਲਓ ਨੂੰ ਚੁੱਕ ਕੇ ਲਾ ਰਿਹਾ, ਜਦੋਂ ਕਿ ਬਾਕੀ ਇਹਨਾਂ ਦੇ ਜਿਹੜੇ ਚਹੇਤੇ ਹਨ ਉਹ ਘਰਾਂ 'ਚ ਬੈਠੇ ਹਨ। ਤੇ ਸਾਡੀ ਇੱਕ ਮੰਗ ਹੈ ਵੀ ਇਹਨਾਂ ਦੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਨੇ। ਜਿਨ੍ਹਾਂ ਦੀਆਂ ਡਿਊਟੀਆਂ ਕੱਟੀਆਂ ਨੇ, ਉਹਨਾਂ ਦੇ ਐਸਐਮ ਦਾ ਉਹਨਾਂ ਦਾ ਜਿਹੜਾ ਹੈਗਾ ਮੈਡੀਕਲ ਲੈ ਕੇ ਫਿਰ ਉਹਨਾਂ ਦੀ ਇਨਕੁਆਇਰੀ ਹੋਵੇ ਕਿ ਕਿਉਂ ਉਹਨਾਂ ਦੀਆਂ ਡਿਊਟੀਆਂ ਕੱਟੀਆਂ ਗਈਆਂ ਨੇ। ਨਹੀਂ ਜੀ, ਅਜੇ ਤੱਕ ਤਾਂ ਸਾਡੀ ਯੂਨੀਅਨ ਦਾ ਇਹੋ ਫੈਸਲਾ ਕਿ ਅਸੀਂ ਕੋਈ ਡਿਊਟੀ ਨਹੀਂ ਕਰਾਂਗੇ ਜਦੋਂ ਜੇ ਸਾਡੀਆਂ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ ਤੇ।